ਮੇਰੀ ਗੇਮ ਹੈ ਬਾਕਸਿੰਗ ਅਤੇ ਕਿਕ ਬਾਕਸਿੰਗ ਦੀ। ਮੈਂ ਨੈਸ਼ਨਲ ਖੇਡੀ ਸੀ 4 ਤੋਂ 6 ਜੂਨ ਦੇ ਵਿੱਚ 2022 ਦੇ ਵਿੱਚ, ਜਿਹਦੇ ਵਿੱਚ ਮੇਰਾ ਗੋਲਡ ਮੈਡਲ ਸੀ। ਅਤੇ ਉਹ ਤੋਂ ਬਾਅਦ ਜੁਲਾਈ ਦੇ ਵਿੱਚ ਮੇਰੀ ਇੰਟਰਨੈਸ਼ਨਲ ਹੋਈ ਸੀ ਨੇਪਾਲ, ਜਿਹਦੇ ਵਿੱਚ ਮਤਲਬ ਮੇਰਾ ਗੋਲਡ ਮੈਡਲ ਸੀ ਅਤੇ ਮਤਲਬ ਜਾਅਲੀ ਸਰਟੀਫਿਕੇਟ ਨਿਕਲਿਆ ਉਹ ਬਾਅਦ ਵਿੱਚ। ਅਭਿਲਾਸ਼ ਸਰ ਲੈ ਕੇ ਗਏ ਸੀ ਨੇਪਾਲ ਸਾਨੂੰ।
ਕਿੰਨੇ ਕੁ ਪੈਸੇ ਤੁਸੀਂ ਖਰਚ ਚੁੱਕੇ ਹੋ ਇਸ ਗੇਮ ਦੇ ਵਿੱਚ ਇਹਨਾਂ ਨੂੰ ਦਿੱਤੇ ਨੇ, ਜਿਹੜਾ ਆਪਣਾ ਗੋਲਡ ਮੈਡਲ ਤੁਸੀਂ ਜਿੱਤਿਆ?
ਘੱਟ ਤੋਂ ਘੱਟ 2 ਲੱਖ ਰੁਪਈਆ ਲੱਗ ਗਿਆ ਮੇਰਾ ਇਸ ਮੈਚਾਂ ਦੇ ਵਿੱਚ।
ਕਿੱਦਾਂ ਉਸ ਬੰਦੇ ਨਾਲ ਸੰਪਰਕ ਹੋਇਆ ਤੁਹਾਡਾ ਕੋਚ ਦੇ ਨਾਲ?
ਮੇਰੇ ਪਰਸਨਲ ਕੋਚ ਸੀਗੇ, ਉਹਨਾਂ ਦੇ ਅਗਾਂਹ ਫਰੈਂਡ ਸੀਗੇ, ਉਹ ਸਾਨੂੰ ਲੈ ਕੇ ਗਏ ਸੀ।
ਕੀ ਗੱਲ ਕੀ ਹੋਈ?
ਉਹਨਾਂ ਦਾ ਅਭਿਲਾਸ਼ ਸਰ ਹੈ, ਉਹਨਾਂ ਦਾ ਨਾਮ ਅਭਿਲਾਸ਼ ਕੁਮਾਰ। ਉਹਨਾਂ ਨੇ ਕਰਵਾਇਆ ਸੀ ਇੰਡੋ ਨੇਪਾਲ ਦੇ ਵਿੱਚ ਇੰਟਰਨੈਸ਼ਨਲ ਟੂਰਨਾਮੈਂਟ।
ਕਿੰਨੀਆਂ ਕੁੜੀਆਂ ਨੂੰ ਇੱਦਾਂ ਕੀਤਾ ਹੋਏਗਾ?
ਬਹੁਤ ਜ਼ਿਆਦਾ ਟੀਮਾਂ ਸੀ ਜਿਨ੍ਹਾਂ ਨੂੰ ਫਰੋਡ ਸਰਟੀਫਿਕੇਟ ਦਿੱਤੇ ਹੋਏ ਉਹਨਾਂ ਨੇ।
ਅੱਛਾ,
ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਫਰੋਡ ਹੋਇਆ ਤੁਹਾਡੇ ਨਾਲ?
ਤੁਹਾਨੂੰ ਕਿਵੇਂ ਲੱਗਾ ਪਤਾ ਫਰੋਡ ਹੋਇਆ ਤੁਹਾਡਾ?
ਜਦੋਂ ਚੰਡੀਗੜ੍ਹ।
ਜਦੋਂ ਮੈਂ ਚੰਡੀਗੜ੍ਹ ਵਾਲਾ ਸਰਟੀਫਿਕੇਟ ਸੀ, ਨੈਸ਼ਨਲ ਕਿਕ ਬਾਕਸਿੰਗ ਦੀ ਗੇਮ ਸੀ, ਉਹ ਜਦੋਂ ਉਹਦਾ ਪਤਾ ਲੱਗਾ ਵੀ ਉਹ ਜਾਅਲੀ ਹੈ। ਬਾਅਦ ਵਿੱਚ ਅਭਿਲਾਸ਼ ਸਰ ਜਦੋਂ ਫੜੇ ਗਏ ਜਾਅਲੀ ਸਰਟੀਫਿਕੇਟ ਦੇ ਵਿੱਚ, ਉਹ ਥੋੜ੍ਹਾ ਟਾਈਮ ਹੋਇਆ ਪਤਾ ਲੱਗਾ ਵੀ ਉਹ ਜਾਅਲੀ ਸਰਟੀਫਿਕੇਟ ਜਿਹੜਾ ਮੈਂ ਨੈਸ਼ਨਲ ਇੰਟਰਨੈਸ਼ਨਲ ਖੇਲਿਆ ਸੀ।
ਅੱਛਾ, ਹੁਣ ਕੀ ਮੰਗ ਕਰਦੇ ਹੋ ਤੁਸੀਂ?
ਇਨਸਾਫ।
ਹਾਂਜੀ ਭਾਜੀ, ਕੀ ਨਾਮ ਤੁਹਾਡਾ ਤੇ ਕੀ ਗੱਲ ਹੋਈ ਤੁਹਾਡੀ?
ਮੇਰਾ ਨਾਮ ਸਤਾਰਾ ਸਿੰਘ ਹੈ ਜੀ ਅਤੇ ਮੈਂ ਇੱਕ ਦੁੱਧ ਦਾ ਕੰਮ ਕਰਦਾ ਹਾਂ। ਮੇਰੀ ਬੇਟੀ ਖੇਡਦੀ ਹੈ, ਜਿਹੜੀ ਕਿ ਬਲਦੇਵ ਰਾਜ ਸਰੂਪ ਰਾਣੀ ਕਾਲਜ ਦੇ ਵਿੱਚ ਪੜ੍ਹਦੀ ਹੈ ਅਤੇ ਬਲਦੇਵ ਰਾਜ ਉਸਦਾ ਕੋਚ ਹੈ, ਜਿਹੜਾ ਕਿ ਇਸ ਨੂੰ ਇੰਡੋ ਨੇਪਾਲ ਖੇਡਣ ਵਾਸਤੇ ਲੈ ਗਿਆ। ਮੇਰੇ ਕੋਲੋਂ 1.5 ਲੱਖ ਰੁਪਈਆ ਲੈ ਕੇ ਬੱਚੇ ਨੂੰ ਖਿਡਾਇਆ, ਪਰ ਜਦੋਂ ਸਾਨੂੰ ਪਤਾ ਲੱਗਾ ਕਿ ਇਹ ਬੱਚੇ ਨੂੰ ਨੈਸ਼ਨਲ ਖਿਡਾ ਕੇ ਲੈ ਕੇ ਆਇਆ ਇੰਟਰਨੈਸ਼ਨਲ, ਅਤੇ ਸਾਡੇ ਕੋਲੋਂ ਉਹਨੇ 1.5 ਲੱਖ ਰੁਪਈਆ ਲਿਆ। ਅਤੇ ਜਦੋਂ ਹੁਣ ਸਾਨੂੰ ਪਤਾ ਲੱਗਾ
ਬੋਲੋ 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 ਬੋਲੋ।
ਕਿ ਇਹ ਜਿਹੜਾ ਸਰਟੀਫਿਕੇਟ ਹੈ ਇਹ ਨਕਲੀ ਹੈ
ਅੱਛਾ ਜੀ।
ਅਤੇ ਬਲਦੇਵ ਰਾਜ ਬੱਚੇ ਨੂੰ ਨੈਸ਼ਨਲ ਫਗਵਾੜਾ ਵੀ ਖਿਡਾ ਕੇ ਲਿਆਇਆ, ਜਿਹਦੇ ਵਿੱਚ ਪੰਜਾਬ ਦੀ ਬਜਾਏ ਚੰਡੀਗੜ੍ਹ ਦਾ ਸਰਟੀਫਿਕੇਟ ਦੇ ਦਿੱਤਾ।
ਕਿਹੜੀ ਗੇਮ ਦਾ ਸੀ?
Kickboxing.
ਅੱਛਾ ਜੀ। ਕਿੱਦਾਂ ਪੈਸੇ ਤੁਸੀਂ ਇਕੱਠੇ ਕਰਕੇ ਬੇਟੀ ਨੂੰ ਆਪਣੇ ਪੜ੍ਹਾਇਆ, ਫਿਰ ਉਸ ਤੋਂ ਬਾਅਦ ਖੇਡਣ 'ਚ ਪਾਇਆ?
ਜਦੋਂ ਬੱਚਾ ਖੇਡਣ ਵਾਸਤੇ ਗਿਆ ਅਤੇ ਘਰ ਦੀ ਮਾੜੀ ਹਾਲਤ ਹੋਣ ਕਾਰਨ ਅਸੀਂ ਆਪਣੀਆਂ ਦੋ ਮੱਝਾਂ ਵੇਚ ਕੇ ਅਤੇ ਬਲਦੇਵ ਰਾਜ ਨੂੰ 1.5 ਲੱਖ ਰੁਪਈਆ ਦਿੱਤਾ।
ਤੇ ਜਿਹੜੇ ਤੁਸੀਂ 1.5 ਲੱਖ ਰੁਪਏ ਦਿੱਤਾ ਤੇ ਉਸ ਤੋਂ ਬਾਅਦ ਜਿਹੜਾ ਬਾਹਰ ਲੈ ਕੇ ਗਿਆ ਸੀ ਤੁਹਾਡੀ ਬੇਟੀ ਨੂੰ, ਉਹਦੇ ਵੀ ਪੈਸੇ ਵੱਖਰੇ ਲਿੱਤੇ ਸੀ ਇਹਨੇ ਤੇ ਜਾਂ ਨਹੀਂ?
ਉਹਦਾ ਥੋੜ੍ਹਾ ਖਰਚਾ ਲਿਆ ਇਹਨੇ 10-5 ਹਜ਼ਾਰ ਰੁਪਈਆ, ਜਿਹੜਾ ਕਿ ਕਿਰਾਇਆ ਕਰੂਇਆ ਇੱਧਰ ਉੱਧਰ ਦਾ ਲਿਆ।
ਅੱਛਾ।
ਬਾਕੀ 1.5 ਲੱਖ ਰੁਪਈਆ ਉਹਦਾ ਇਹਨੇ ਇਹੋ ਖਰਚਾ ਲਿਆ ਕਿ ਤੁਹਾਡਾ ਬੱਚਾ ਨੈਸ਼ਨਲ ਖੇਡ ਰਿਹਾ, ਇੰਟਰਨੈਸ਼ਨਲ।
ਕਿੱਦਾਂ ਕਿੱਦਾਂ ਪਤਾ ਲੱਗਾ ਤੁਹਾਡੇ ਨਾਲ ਫਰੋਡ ਹੋਇਆ ਤੁਹਾਡਾ?
ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਇਹਨਾਂ ਤੁਹਾਡਾ ਫਰੋਡ ਹੋ?
ਇਹ ਸਰ ਥੋੜ੍ਹੇ ਦਿਨ ਪਹਿਲਾਂ ਇੱਕ ਅਖਬਾਰਾਂ ਦੇ ਵਿੱਚ ਖਬਰ ਛਪਦੀ ਪਈ ਸੀ ਅਬਲਾਸ ਸਰ ਦੀ।
ਜੀ।
ਉਹ ਅਸੀਂ ਵੇਖੀ ਅਤੇ ਅਸੀਂ ਫਿਰ ਵੇਖਿਆ ਕਿ ਇਹ ਵੀ ਸਾਡਾ ਨਕਲੀ ਨਿਕਲਿਆ। ਇੱਕ ਇਸ ਤੋਂ ਪਹਿਲਾਂ ਵੀ ਇੱਕ ਨੇ ਨਕਲੀ ਸਾਨੂੰ ਦਿੱਤਾ ਹੈ, ਜਿਹੜਾ ਚੰਡੀਗੜ੍ਹ ਵਾਲਾ ਦੇ ਦਿੱਤਾ।
ਉਹ ਕੀ ਹੈਗਾ ਚੰਡੀਗੜ੍ਹ ਵਾਲਾ?
ਚੰਡੀਗੜ੍ਹ ਵਾਲਾ ਇਸ ਤਰ੍ਹਾਂ ਦੇ ਦਿੱਤਾ ਕਿ ਸਾਡਾ ਬੱਚਾ ਜਦੋਂ ਯੂਨੀਵਰਸਿਟੀ ਖੇਡਣ ਗਿਆ ਫਗਵਾੜਾ, ਅਤੇ ਖੇਡਣਾ ਪੰਜਾਬ ਵੱਲੋਂ ਸੀ, ਲੇਕਿਨ ਬਲਦੇਵ ਰਾਜ ਨੇ ਉੱਧਰੋਂ ਪੈਸੇ ਲੈ ਕੇ ਅਤੇ ਇਹਦੀ ਜਗ੍ਹਾ 'ਤੇ ਹੋਰ ਬੱਚੇ ਨੂੰ ਖਿਡਾਇਆ ਅਤੇ ਇਸ ਨੂੰ ਚੰਡੀਗੜ੍ਹ ਵੱਲੋਂ ਫਰੋਡ ਤੌਰ 'ਤੇ ਖਿਡਾ ਦਿੱਤਾ।
ਅੱਛਾ।
ਜੀ।
ਕੀ ਲੱਗਦਾ ਕਿੰਨੀਆਂ ਕੁੜੀਆਂ ਨਾਲ ਉਸ ਬੰਦੇ ਨੇ ਫਰੋਡ ਕੀਤਾ ਹੋਏਗਾ?
ਹਰ ਸਾਲ ਦੋ ਚਾਰ ਟੀਮਾਂ ਲੈ ਕੇ ਜਾਂਦਾ ਹੈ, ਹਰ ਸਾਲ ਪਤਾ ਨਹੀਂ ਕਿੰਨੀਆਂ ਕੁੜੀਆਂ ਨੂੰ ਇਸ ਤਰ੍ਹਾਂ ਹੀ ਗੁੰਮਰਾਹ ਕੀਤਾ ਹੋਇਆ।
ਲੱਗਦਾ ਇਹ ਕੁੜੀ ਵੀ ਤੁਹਾਡੀ ਫਸ ਸਕਦੀ ਸੀ।
ਬਿਲਕੁਲ ਬਿਲਕੁਲ ਜੀ। ਦੁਬਾਰੇ ਵੀ ਸਾਨੂੰ ਜਦੋਂ ਸਾਡੀ ਯੂਨੀਵਰਸਿਟੀ ਦੇ ਵਿੱਚ ਬੱਚਾ ਪੜ੍ਹਨਾ ਸ਼ੁਰੂ ਹੋਇਆ ਤਾਂ ਫਿਰ ਵੀ ਸਾਨੂੰ ਇਹ ਕਹਿੰਦਾ ਰਿਹਾ ਕਿ ਬੱਚੇ ਨੂੰ ਭੇਜੋ ਇੰਡੋ ਨੇਪਾਲ, ਬੱਚੇ ਨੂੰ ਭੇਜੋ ਗੋਆ, ਲੇਕਿਨ ਅਸੀਂ ਕਿਤੇ ਨਹੀਂ ਭੇਜਿਆ।
ਤੇ ਪੈਸੇ ਇਕੱਲੇ
ਹੁਣ ਕੀ ਮੰਗ ਕਰਦੇ ਤੁਸੀਂ?
ਅਸੀਂ ਚਾਹੁੰਦੇ ਹਾਂ ਕਿ ਇਹਦੇ ਖਿਲਾਫ ਕੋਈ ਨਾ ਕੋਈ ਸਰਕਾਰ ਕਾਰਵਾਈ ਕਰੇ ਤਾਂ ਕਿ ਇਹ ਜਿਹੜਾ ਸਾਨੂੰ ਇਨਸਾਫ ਮਿਲ ਸਕੇ। ਇਹਨੇ ਬਹੁਤ ਵੱਡਾ ਫਰੋਡ ਕੀਤਾ, ਬੱਚੇ ਦਾ ਭਵਿੱਖ ਖਰਾਬ ਕਰ ਦਿੱਤਾ।
ਅੱਜ ਕਿੱਥੇ ਪੁੱਜੇ ਜੀ? ਅੱਜ ਕਿੱਥੇ ਆਏ ਜੀ?
ਅੱਜ SSP ਦਫ਼ਤਰ ਆਏ ਹਾਂ ਅਸੀਂ ਇਹਦੀ ਦਰਖਾਸਤ ਦੇਣ ਵਾਸਤੇ।
ਹਾਂਜੀ।
ਪੈਸੇ ਇਕੱਲੇ ਬਲਦੇਵ ਨੇ ਲਿੱਤੇ ਕਿ ਨਾਲ ਕਿਸੇ ਹੋਰ ਨੇ ਵੀ ਲਿੱਤੇ ਆ?
ਇਹ ਦੋ ਬੰਦੇ ਆ, ਇੱਕ ਬਲਦੇਵ ਰਾਜ ਅਤੇ ਇੱਕ ਅਬਿਲਾਸ ਸਰ।
ਤੁਸੀਂ ਇਹਨੂੰ ਪੈਸੇ ਕਿੱਦਾਂ ਦਿੱਤੇ? ਆਪਣਾ ਕੈਸ਼ ਦਿੱਤੇ ਜਾਂ ਅਕਾਊਂਟ ਥਰੂ ਦਿੱਤੇ ਇਹਨੂੰ ਉਸ ਬੰਦੇ ਨੂੰ?
ਅਸੀਂ ਦੋ ਕਿਸ਼ਤਾਂ ਦੇ ਵਿੱਚ 1.5 ਲੱਖ ਰੁਪਈਆ ਇਹਨੂੰ ਦਿੱਤਾ, 70,000 ਇੱਕ ਵਾਰ ਅਤੇ 80,000 ਇੱਕ ਵਾਰ।
ਨਹੀਂ, ਕੈਸ਼ ਦਿੱਤਾ ਜਾਂ ਅਕਾਊਂਟ?
ਕੈਸ਼ ਦਿੱਤਾ ਜੀ, ਕੈਸ਼ ਦਿੱਤਾ।
ਠੀਕ। ਹਾਂਜੀ ਜੀ, ਕੀ ਨਾਮ ਤੁਹਾਡਾ ਤੇ ਕੀ ਗੱਲ ਹੋਈ ਹੈ ਜੀ?
ਮੈਂ ਜੀ ਕਾਬਲ ਸਿੰਘ ਬਹਾਵਾ, ਕਿਸਾਨ ਆਗੂ, ਨਜ਼ਦੀਕ ਅਟਾਰੀ ਵਾਹਗਾ ਬਾਰਡਰ, ਜ਼ਿਲ੍ਹਾ ਅੰਮ੍ਰਿਤਸਰ।
ਅੱਜ ਕਿੱਥੇ ਆਏ ਜੀ?
ਅੱਜ ਜੀ ਇਸ ਵਕਤ ਅਸੀਂ SSP ਦਿਹਾਤੀ ਸ੍ਰੀ ਸਤਿੰਦਰ ਜੀ ਦੇ ਕੋਲ ਆਫਿਸ ਵਿੱਚੋਂ ਉਹਨਾਂ ਨੂੰ ਮਿਲ ਕੇ ਆਏ ਹਾਂ ਤੇ ਉਹਨਾਂ ਨੂੰ ਇੱਕ ਦਰਖਾਸਤ ਦਿੱਤੀ ਅਸਾਂ, ਜੋ ਕਿ ਸਾਡੇ ਪੜੋਸ ਚੀਚਾ ਭਗਣਾ ਦੇ ਨਜ਼ਦੀਕ ਖਹਿਰੇ ਪਿੰਡ ਆ ਤੇ ਗਰੀਬ ਘਰ ਦੀ ਬੇਟੀ ਆ ਪਵਨਦੀਪ ਕੌਰ। ਉਹ ਪਿੱਛੇ ਜੇ ਸਾਨੂੰ ਇੱਕ ਬੜਾ ਫਕਰ ਹੋਇਆ ਸੀਗਾ ਜੇ ਅਸੀਂ ਇਹਨੂੰ ਹਾਰ ਪਾ ਕੇ ਤੇ ਗੱਡੀਆਂ ਤੇ ਸਨਮਾਨਿਤ ਨਾਲ ਲੈ ਕੇ ਗਏ ਢੋਲ ਵਜਾ ਕੇ, ਕਿ ਸਾਡੀ ਬੇਟੀ ਇੰਡੋ ਨੇਪਾਲ ਵਿੱਚ ਖੇਡ ਕੇ ਤੇ ਇੱਕ ਬੜਾ ਵੱਡਾ ਮੁਕਾਮ ਜਿੱਤ ਕੇ ਆਈ ਆ। ਤੇ ਉਹ ਮੁਕਾਮ ਜਿਹੜਾ ਸਾਡਾ ਸਾਰਾ ਹੀ ਉਹਦੇ ਉੱਤੇ ਪਾਣੀ ਫਿਰ ਗਿਆ। ਉਹ ਪਾਣੀ ਇਹ ਫਿਰ ਗਿਆ ਵੀ ਜਦੋਂ ਉਹਨੂੰ ਸਰਟੀਫਿਕੇਟ ਦਿੱਤਾ ਤੇ ਸਰਟੀਫਿਕੇਟ ਗਲਤ ਨਿਕਲਿਆ। ਇਸ ਬਾਪ ਦਾ ਅਸੀਂ ਉਹ ਦੇਣ ਨਹੀਂ ਦੇ ਸਕਦੇ ਜਿਹਨੇ ਆਪਣੀ ਬੇਟੀ, ਛੋਟੀ ਜਿਹੀ ਬੇਟੀ ਨੂੰ ਸਕੂਲ ਵਿੱਚ ਪੜ੍ਹਾਇਆ, ਉਸ ਤੋਂ ਬਾਅਦ 'ਚ ਆਪਣੇ ਦੁੱਧ ਵਾਲੇ ਮੋਟਰਸਾਈਕਲ ਦੇ ਕੈਨਾਂ ਦੇ ਉੱਪਰ ਬਿਠਾ ਕੇ ਲੈ ਕੇ ਲਿਆ ਕੇ ਸਰੂਪ ਰਾਣੀ ਕਾਲਜ ਦੇ ਵਿੱਚ ਐਡਮਿਸ਼ਨ ਕਰਾਈ। ਉੱਥੋਂ ਦੇ ਕੋਚ ਬਲਦੇਵ ਰਾਜ ਜੀ ਦੇ ਨਾਲ ਇਹਨਾਂ ਦਾ ਸੰਪਰਕ ਹੋ ਗਿਆ, ਉਹਨੇ ਇਹਨਾਂ ਨੂੰ ਖਿਡਾਉਣਾ ਚਾਲੂ ਕਰ ਦਿੱਤਾ। ਜਦੋਂ ਖੇਡਾਂ ਦੇ ਵਿੱਚ ਅਸੀਂ ਕਹਿੰਦੇ ਹਾਂ ਵੀ ਸਾਡਾ ਬੱਚਾ ਹਰ ਕੋਈ ਖੇਡਾਂ ਦੇ ਵਿੱਚ ਮੱਲ ਮਾਰੇ, ਇਸ ਧੀ ਨੇ ਵੀ ਖੇਡਾਂ ਦੇ ਵਿੱਚ ਕਾਫੀ ਮੱਲ ਮਾਰੀ, ਪਰ ਸਾਰੀਆਂ ਮੱਲਾਂ ਮਾਰੀਆਂ ਹੋਈਆਂ ਦੇ ਉੱਤੇ ਪਾਣੀ ਫਿਰ ਗਿਆ। ਪਾਣੀ ਇਸ ਤਰ੍ਹਾਂ ਫਿਰ ਗਿਆ ਵੀ ਵੇਖੋ, ਜਦੋਂ ਮਾਂ ਬਾਪ ਆਪਣੇ ਬੱਚੇ ਨੂੰ ਪਾਲ ਪੋਸ਼ ਕੇ ਸਕੂਲਾਂ ਦੇ ਟੀਚਰਾਂ ਦੇ ਹਵਾਲੇ ਕਰ ਦਿੰਦੇ ਨੇ, ਜੇ ਉਹ ਟੀਚਰ ਦਾ ਹੀ ਦਿਮਾਗ ਖਰਾਬ ਹੋ ਜੇ, ਟੀਚਰ ਹੀ ਮਾੜਾ ਨਿਕਲਿਆ ਤੇ ਫਿਰ ਕੀ ਕਰਾਂਗੇ? ਜਿਸ ਤਰ੍ਹਾਂ ਇਹਦਾ ਕੋਚ ਬਲਦੇਵ ਰਾਜ ਇਹਨੂੰ ਇੱਕ ਵਧੀਆ ਗੇਮ 'ਤੇ ਲੈ ਕੇ ਜਾਣਾ ਚਾਹੁੰਦਾ ਸੀ। ਪਰਿਵਾਰ ਗਰੀਬ ਪਰਿਵਾਰ ਸਤਾਰਾ ਸਿੰਘ ਦੀਆਂ ਵੀ ਆਸਾਂ ਸੀ ਵੀ ਮੇਰੀ ਬੇਟੀ ਕਿਸੇ ਮੁਕਾਮ 'ਤੇ ਪਹੁੰਚੇ ਅਤੇ ਸਾਨੂੰ ਵੀ ਕੋਈ ਫਖਰ ਹੋਵੇ ਵੀ ਸਾਡੀ ਵੀ ਪੰਜਾਬ ਦੀ ਧੀ ਕਿਸੇ ਮੁਕਾਮ 'ਤੇ ਪਹੁੰਚੀ ਆ, ਅਤੇ ਉਹ ਸਾਰਾ ਧਰਿਆ ਧਰਾਇਆ ਰਹਿ ਗਿਆ ਵਾ। ਇੱਕ ਉਸਤਾਦ ਦੇ ਕੋਲ ਜਦੋਂ ਅਸੀਂ ਆਪਣਾ ਬੇਟਾ ਜਾਂ ਬੇਟੀ ਨੂੰ ਭੇਜਦੇ ਹਾਂ ਅਤੇ ਉਹ ਜੇ ਉਸਤਾਦ ਹੀ ਆਪਣੇ ਸ਼ਾਗਿਰਦ ਦੇ ਨਾਲ ਇਹੋ ਜਿਹਾ ਹਾਲਾਤ ਕਰੂਗਾ ਅਤੇ ਕੀ ਅਗਾਂਹ ਬੱਚੇ ਅਗਾਂਹ ਦਿਲ ਕਰੂ ਉਹਨਾਂ ਦਾ ਆਉਣ ਨੂੰ।
ਕਿਹੜੀ ਗੇਮ ਖੇਡਦੀ ਜਿਵੇਂ?
ਇਹ ਬਾਕਸਿੰਗ ਕਿੱਟ ਬਾਕਸਿੰਗ ਦਾ।
ਕੀ ਕਿੰਨੀਆਂ ਕਿੰਨੀਆਂ ਕੁੜੀਆਂ ਲੱਗਦੀਆਂ ਤੁਹਾਨੂੰ ਇਸ ਬੰਦੇ ਨੇ ਧੋਖਾ ਕੀਤਾ ਹੋਏਗਾ?
ਵੇਖੋ ਜੀ, ਜਦੋਂ ਸਾਡੀ ਬੇਟੀ ਦੇ ਨਾਲ, ਸਾਡੀ ਧੀ ਦੇ ਨਾਲ ਇਹੋ ਜਿਹਾ ਕੰਮ ਹੋਇਆ ਤੇ ਮੈਂ ਤਾਂ ਕਹਿੰਦਾ ਵੀ ਧੀ ਕੋਈ ਵੀ ਕਿਸੇ ਦਾ ਕੋਈ ਬੇਟਾ ਸੇਫ ਨਹੀਂ ਹੋਊਗਾ। ਜੇ ਇੱਕ ਨਾ ਕਰ ਸਕਦੇ ਕੀ ਤਾਂ ਦਸਾਂ ਨਾ ਕਿਸ ਤਰ੍ਹਾਂ। ਵੇਖੋ, ਜਿਸ ਤਰ੍ਹਾਂ ਇੱਕ ਲਾਇਸੈਂਸ ਬਣਾਉਣ ਵਾਲਾ, ਇੱਕ ਦਾ ਲਾਇਸੈਂਸ ਨਕਲੀ ਬਣਿਆ, ਉਹਦੇ ਉਹਨੇ ਕੀਤਾ, ਹੋਰ ਕਿੰਨੇ ਬਣਾਏ ਹੋਣਗੇ? ਜਿਉਂ-ਜਿਉਂ ਤੁਹਾਡੇ ਸੋਸ਼ਲ ਨੈਟਵਰਕ ਰਾਹੀਂ ਲੋਕ ਵੇਖਣਗੇ ਤੇ ਫਿਰ ਆਪੇ ਪ੍ਰਫੁੱਲਤ ਹੋਣਗੇ, ਆਪਾਂ ਨੂੰ ਪਤਾ ਲੱਗੂਗਾ ਵੀ ਸਾਡੇ ਇਹਨਾਂ ਵੀ ਬੱਚਿਆਂ ਨੇ ਇਹੋ ਕੰਮ ਹੋਇਆ। ਜਿਸ ਤਰ੍ਹਾਂ ਸਾਨੂੰ ਵੀ ਅੱਜ ਇੱਕ ਆਈ ਹੋਈ ਖਬਰ ਤੋਂ ਹੀ ਪਤਾ ਲੱਗਾ ਵਾ, ਇੱਕ ਪੇਪਰ ਦੇ ਵਿੱਚ ਨਿਊਜ਼ ਆਈ ਸੀਗੀ, ਉਹ ਨਿਊਜ਼ 'ਤੇ ਸਾਨੂੰ ਪਤਾ ਲੱਗਿਆ ਵੀ ਆਹ ਕੰਮ ਆ। ਅਤੇ ਫਿਰ ਇਸ ਬੇਟੀ ਨੇ ਵੀ ਆਪਣਾ ਸਟੈਪ ਚੁੱਕਿਆ ਵੀ ਮੈਂ ਵੀ ਮਾਣਯੋਗ ਐਸਐਸਪੀ ਸਾਡੇ ਬਹੁਤ ਇੱਕ ਇਮਾਨਦਾਰ ਅਫਸਰ ਨੇ ਅੰਮ੍ਰਿਤਸਰ ਜ਼ਿਲ੍ਹੇ ਦੇ, ਅਤੇ ਸਾਨੂੰ ਉਹਨਾਂ ਦੇ ਪੂਰਾ ਵਿਸ਼ਵਾਸ ਆ ਵੀ ਸਾਡਾ ਜਿਹੜਾ ਵਾ ਹੱਕ ਆ ਇਸ ਬੇਟੀ ਨੂੰ ਦਿਵਾਉਣਗੇ, ਉਹ 'ਤੇ ਕਾਨੂੰਨੀ ਕਾਰਵਾਈ ਹੋਊਗੀ। ਔਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸੀਐਮ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ ਵਾਂ ਵੀ ਜੇ ਸਾਡੇ ਬੱਚੇ ਨਸ਼ਿਆਂ ਨੂੰ ਛੱਡ ਕੇ ਇਸ ਕੰਮ ਵੱਲ ਆਉਂਦੇ ਆ ਤੇ ਤੁਹਾਡਾ ਵੀ ਫਰਜ਼ ਬਣਦਾ ਉਹ 'ਤੇ ਪਹਿਲ ਦਿੱਤੀ ਜਾਵੇ, ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ। ਨਸ਼ੇ ਬੱਚੇ ਕਿਉਂ ਕਰਦੇ ਨੇ? ਇਸੇ ਕਰਕੇ ਕਰਦੇ ਨੇ। ਜਿਹੜੇ ਗੈਂਗਸਟਰ ਬਣਦੇ ਕਿਉਂ ਬਣਦੇ ਆ? ਗੈਂਗਸਟਰ ਇਸੇ ਕਰਕੇ ਬਣਦੇ ਨੇ, ਜਦੋਂ ਉਹਨਾਂ ਨੂੰ ਕੋਈ ਹਾਸਲ ਨਹੀਂ ਹੁੰਦਾ ਤੇ ਉਹ ਬੱਚੇ ਸਾਡੇ ਹੀ ਧੀਆਂ ਪੁੱਤ ਹੁੰਦੇ ਨੇ ਜਿਹੜੇ ਉਹ ਪੁੱਠਿਆਂ ਰਾਹਾਂ 'ਤੇ ਪੈਂਦੇ ਆ। ਹੁਣ ਇਸ ਧੀ ਦੀਆਂ ਅੱਜ ਅੱਖਾਂ ਦੇ ਵਿੱਚੋਂ ਹੰਝੂ ਡਿੱਗ ਰਹੇ ਨੇ ਵੀ ਇੱਕ ਮੈਂ ਇੰਨੀ ਮਿਹਨਤ ਕੀਤੀ, ਇੱਕ ਮੇਰੇ ਗਰੀਬ ਪਰਿਵਾਰ ਵਿੱਚੋਂ ਦੋ ਮੱਝਾਂ ਵੇਚ ਕੇ ਉਹਨੇ 1.5 ਲੱਖ ਰੁਪਇਆ ਕਿਸੇ ਕੋਚ ਨੂੰ ਦਿੱਤਾ ਹੋਵੇ, 70,000 ਇੱਕ ਵਾਰ, 80,000 ਇੱਕ ਰੁਪਈਆ ਇੱਕ ਤਰ੍ਹਾਂ, ਤੇ ਉਸ ਸਾਰੇ ਕੀਤੇ ਕਰਾਏ ਦੇ ਉੱਤੇ ਪਾਣੀ ਫਿਰ ਜੇ ਤੇ ਉਸ ਧੀ ਦੀ ਕੀ ਅੱਜ ਹਾਲਾਤ ਹੋਊਗੀ। ਗਾਂਹ ਕੋਈ ਬੱਚਾ ਇਹੋ ਜਿਹੇ ਮਕਾਮ 'ਤੇ ਨਹੀਂ ਪਹੁੰਚ ਸਕਦਾ ਜਿੰਨ ਚਿਰ ਸਾਡੀਆਂ ਸਰਕਾਰਾਂ ਬਾਂਹ ਨਹੀਂ ਫੜਨਗੀਆਂ।
ਤੇ ਐਸਐਸਪੀ ਸਾਹਿਬ ਨੇ ਕੀ ਆਸ਼ਵਾਸਨ ਦਿੱਤਾ?
ਐਸਐਸਪੀ ਸਾਹਿਬ ਨੇ ਕਿਹਾ ਵਾ ਵੀ ਅਸੀਂ ਇੱਥੇ ਜ਼ਰੂਰੀ ਕਾਰਵਾਈ ਕਰਾਂਗੇ। ਆਹ ਸਾਨੂੰ ਐਸਐਸਪੀ ਸਾਹਿਬ ਦੇ ਜਿਹੜਾ ਕਾਰਵਾਈ ਕਰਨ 'ਤੇ ਪੂਰਾ ਭਰੋਸਾ ਵਾ। ਜੇਕਰ ਉਹ ਭਰੋਸਾ ਸਾਡਾ ਟੁੱਟਦਾ ਜਾਪੂ ਤੇ ਫਿਰ ਅਸੀਂ ਐਸਐਸਪੀ ਸਾਹਿਬ ਨੂੰ ਫਿਰ ਦੁਬਾਰਾ ਮਿਲਾਂਗੇ। ਅੱਵਲ ਤੇ ਸਾਨੂੰ ਵਿਸ਼ਵਾਸ ਉਹਨਾਂ ਦੇ ਪੂਰਾ ਕਿ ਸਾਡੀ ਪੂਰੀ ਉਹ ਬਾਂਹ ਫੜਨਗੇ, ਬੇਟੀ ਨੂੰ ਕਿਸੇ ਮਕਾਮ 'ਤੇ ਪਹੁੰਚਣਗੇ, ਇਹਨੂੰ ਇਨਸਾਫ ਜ਼ਰੂਰ ਦੇਣਗੇ।